ਤੇ ਲੈ ਵੀ ਦੋਸਤੋ, ਜੇ ਤੁਸੀਂ ਹੁਣ ਘਰ ਬਣਾਉਣਾ ਨਾ ਯਾਰ, ਤੇ ਬਣਾਉਣ ਦੀ ਟੈਨਸ਼ਨ ਸਾਰੀ ਬਾਈ ਵਰਗੇ ਚੱਕ ਲੈਣਗੇ। ਤੁਸੀਂ ਸਿਰਫ ਬਾਈਆਂ ਨੂੰ ਇਕੱਲਾ ਪਲਾਟ ਦੇਣਾ ਹੈ। ਉਹ ਤੋਂ ਬਾਅਦ ਤੁਸੀਂ ਕੰਮ ਕਾਰ ਕਰਦੇ ਹੋ, ਜੌਬ ਕਰਦੇ ਹੋ, ਤੁਹਾਨੂੰ ਕੁਝ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ। ਕਈ ਬੰਦਿਆਂ ਨੂੰ ਐਂ ਹੁੰਦਾ ਨਾ ਵੀ ਬਿਲਡਰ ਐਂ ਕਰਦੇ ਨੇ, ਐਂ ਕਰਦੇ ਨੇ, ਠੇਕੇਦਾਰ ਆਹ ਮਟੀਰੀਅਲ ਵਰਤਦੇ ਨੇ, ਉਹ ਸਾਰੀਆਂ ਚੀਜ਼ਾਂ ਕਲੀਅਰ ਕਰਾਂਗੇ ਅੱਜ। ਆਪਾਂ ਪਹੁੰਚੇ ਹੋਏ ਹਾਂ ਦੋਸਤੋ, ਇਹ ਸਾਈਟ ਹੈਗੀ ਕ੍ਰਿਸ਼ਨਾ ਬਿਲਡਰਸ ਐਂਡ ਡਿਵੈਲਪਰ ਦੀ। ਇਹਨਾਂ ਦੀ ਸਾਈਟ ਦੇ ਉੱਤੇ ਕੰਮ ਚੱਲੀ ਜਾਂਦਾ ਤੇ ਉਸ ਜਗ੍ਹਾ ਤੇ ਆਪਾਂ ਪਹੁੰਚੇ। ਤਾਂ ਤੁਸੀਂ ਵੇਖ ਸਕਦੇ ਹੋ ਬਾਈ ਕੇ ਕੰਮ ਕਰੀਏ ਤੇ ਇੱਧਰ ਬਾਈ ਜੀ ਆਪਣੇ ਨਾਲ ਨੇਗੇ। ਬਾਈ ਜੀ, ਕੀ ਹਾਲ ਚਾਲ ਹੈ?
ਹਾਂਜੀ, ਵਧੀਆ ਵੀਰੇ, ਵਧੀਆ, ਤੁਸੀਂ ਸੁਣਾਓ?
ਠੀਕ ਹੋ?
ਹਾਂਜੀ ਹਾਂਜੀ ਹਾਂਜੀ।
ਅੱਛਾ ਬਾਈ ਜੀ, ਮੈਂ ਬਾਹਰ ਬੋਲ ਕੇ ਆਇਆ ਵੀ ਜੇ ਤੁਸੀਂ ਘਰ ਬਣਾਉਣਾ ਹੈ ਤੇ ਟੈਨਸ਼ਨ ਲੈਣ ਦੀ ਲੋੜ ਨਹੀਂ, ਸਾਰੀ ਟੈਨਸ਼ਨ ਬਾਈਆਂ ਚੱਕ ਲੈਣਗੇ।
ਹਾਂਜੀ ਹਾਂਜੀ। ਨਾ ਵੀਰੇ, ਬਿਲਕੁਲ ਵੀ ਟੈਨਸ਼ਨ। ਬਿਲਕੁਲ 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 ਵੀਰੇ।
ਸਾਰੀ ਟੈਨਸ਼ਨ ਤੁਹਾਡੀ ਬਾਈ ਵਰਗੇ ਚੱਕ ਲੈਣਗੇ, ਨਕਸ਼ੇ ਤੋਂ ਲੈ ਕੇ ਵਾਸਤੂ ਸ਼ਾਸਤਰ ਵਗੈਰਾ ਸਾਰਾ ਕੁਝ ਕਰਦੇ ਆ
A to Z ਕਰਕੇ ਦੇਵਾਂਗੇ ਭਾਜੀ ਤੁਹਾਨੂੰ।
ਹੂੰ
ਜਿਵੇਂ ਕਿ ਕਈ ਵਾਰੀ ਕੋਈ ਕਲਾਇੰਟ ਹੁੰਦਾ ਹੈ ਨਾ, ਅਗਲਾ ਕਹਿੰਦਾ ਵੀ ਮੈਂ ਕੋਈ ਜੌਬ ਲੱਗਿਆ ਜਾਂ ਕੋਈ ਕਿਵੇਂ ਹੈ, ਕੋਈ ਕਿਵੇਂ ਹੈ, ਤਾਂ ਉਹਨਾਂ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈਣਾ।
ਹੂੰ ਹੂੰ
ਸਾਨੂੰ ਪਲਾਟ ਦਿਖਾਓ, ਪਲਾਟ 'ਤੇ ਅਸੀਂ ਵਿਜ਼ਿਟ ਕਰਾਂਗੇ, ਉਹਦੇ ਡਰਾਇੰਗ ਵਗੈਰਾ, ਨਕਸ਼ਾ ਵਗੈਰਾ ਵੀ ਬਣਾ ਕੇ ਦੇਵਾਂਗੇ।
ਹੂੰ ਬਿਲਕੁਲ।
ਈਵਨ ਕਿ ਸਾਡੇ ਕੋਲੇ ਪੈਨਲ 'ਤੇ ਹੁੰਦੇ ਆਰਕੀਟੈਕਟ ਸਾਹਿਬ, ਉੱਥੋਂ ਤੁਹਾਨੂੰ ਪਾਸ ਵੀ ਕਰਵਾ ਕੇ ਦੇ ਦਾਂਗੇ, ਪੁੱਡਾ 'ਚੋਂ ਹੈ, ਕਾਰਪੋਰੇਸ਼ਨ ਤੋਂ ਹੈ। ਜੇ ਕਿਸੇ ਕਲਾਇੰਟ ਨੂੰ ਕੋਈ ਲੋਨ ਦੀ ਜ਼ਰੂਰਤ ਹੈ ਤਾਂ ਬੈਂਕ 'ਚੋਂ ਤੁਹਾਨੂੰ ਲੋਨ ਦੀ ਫੈਸਿਲਿਟੀ ਵੀ ਪ੍ਰੋਵਾਈਡ ਕਰਾਵਾਂਗੇ, ਵੀ ਤੁਸੀਂ ਕੁਛ ਨਹੀਂ ਕਰਨਾ, ਜਮਾਂ ਨਹੀਂ ਲੈਣੀ।
ਅੱਛਾ, ਮਤਲਬ ਟੈਨਸ਼ਨ ਜਮੀ ਨਹੀਂ ਲੈਣੀ ਯਾਰ, ਪੈਸੇ ਦੀ ਟੈਨਸ਼ਨ ਵੀ ਨਹੀਂ ਲੈਣੀ।
ਵੀ ਈਵਨ ਕਿ ਬਿਜਲੀ ਦਾ ਮੀਟਰ ਹੋ ਗਿਆ, ਕੋਈ ਚੀਜ਼ ਹੋ ਗਈ, ਤੁਸੀਂ ਜਾਣਾ ਸਿਰਫ ਸਾਈਨ ਕਰਕੇ ਆਉਣਾ ਬਸ।
ਹਾਂਜੀ, ਕਿਆ ਬਾਤ ਹੈ। ਉਹ ਬਾਕੀ ਕੰਮ ਸਾਰਾ ਬਾਈਆਂ ਦਾ ਹੈਗਾ।
ਬਾਕੀ ਸਾਰਾ ਸਾਡਾ ਕੰਮ ਹੈ ਜੀ। ਉਹਦੇ ਵਿੱਚ ਕੀ ਹੁੰਦਾ ਭਾਜੀ ਹਨਾ, ਕਸਟਮਰ ਨੂੰ ਕਈ ਵਾਰ ਇਦਾਂ ਲੱਗਦਾ ਜੀ ਵੀ ਪੈਸੇ ਵੱਧ ਜਾਂ ਘੱਟ।
ਠੀਕ ਹੈ। ਹੂੰ
ਉਹ ਤਾਂ ਭਾਜੀ ਜੋ ਚੀਜ਼ ਜਿਹੜੇ ਹਿਸਾਬ ਨਾਲ ਹੋਣੀ ਹੈ, ਉਹਦੀਆਂ ਸਾਰੀਆਂ ਤੁਹਾਨੂੰ ਰਸੀਦਾਂ ਵਗੈਰਾ ਮਿਲ ਜਾਣਗੀਆਂ ਕੰਮ ਦੀਆਂ ਹਨਾ, ਹਰੇਕ ਚੀਜ਼ ਦੀ।
ਹੂੰ ਰਸੀਦਾਂ ਮਿਲ ਜਾਣਗੀਆਂ। ਅੱਛਾ ਬਾਈ, ਇੱਕ ਗੱਲ ਹੋਰ ਹੈਗੀ, ਆਪਾਂ ਚਲੋ ਇਹ ਵੀਡੀਓ ਆਫਿਸ 'ਚ ਬੈਠ ਕੇ ਵੀ ਕਰ ਸਕਦੇ ਸੀ, ਇੱਥੇ ਆਪਾਂ ਤਾਂ ਪਹੁੰਚੇ ਹਾਂ ਵੀ ਆਪਾਂ ਦਿਖਾ ਸਕੀਏ ਕਿਹੜਾ ਮਟੀਰੀਅਲ ਲੱਗਦਾ, ਕਿਵੇਂ ਲੱਗਦਾ, ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਇਹਦਾ ਪਹਿਲਾਂ ਤਾਂ ਇੱਟ ਤੁਸੀਂ ਵੇਖੋ ਯਾਰ, ਬੜੀ ਸੋਹਣੀ ਇੱਟ ਆ ਬਾਈ, ਹਨਾ।
ਬਾਈ ਜੀ ਦੇਖੋ, ਹੁਣ ਆਮ ਠੇਕੇਦਾਰ ਕੀ ਕਰਦੇ ਆ, ਅਸੀਂ ਬਿਲਡਰ ਆ ਜੀ, ਠੇਕੇਦਾਰ ਕੀ ਕਰਦੇ ਆ, ਉਹ ਕਸਟਮਰ ਨਾਲ ਕਰ ਲੈਂਦੇ, ਠੀਕ ਹੈ ਜੀ ਅਸੀਂ ਬਣਾ ਦਿੰਦੇ ਆ ਤੁਹਾਡੀ ਬਿਲਡਿੰਗ, ਠੀਕ ਹੈ।
ਹੂੰ ਹੂੰ ਹੂੰ
ਉਹ ਇੱਟਾਂ ਦੇ ਵਿੱਚ ਕੰਪਰੋਮਾਈਜ਼ ਕਰ ਜਾਂਦੇ ਆ। ਹੁਣ ਤੁਸੀਂ ਸਾਡੇ ਇੱਟ ਦੇਖੋ ਬਾਈ ਜੀ ਹਨਾ, ਆਹ ਇੱਟ ਦੇਖੋ ਤੁਸੀਂ, ਇਹ ਘੁੱਦੇ ਦੇ ਭੱਠੇ ਦੀ ਇੱਟ ਹੈ ਜੀ, 752 ਨੰਬਰ ਇੱਟ, ਟੌਪ ਦੀ ਇੱਟ ਹੈ ਬਾਈ ਜੀ, 6500 ਰੁਪਏ ਰੇਟ ਹੈ ਇਹਦਾ ਇੱਟ ਦਾ, ਠੀਕ ਹੈ।
ਹਾਂ, ਮਾੜੀ ਦਿਖਾਈ ਵੀਰੇ। ਬਿਲਕੁਲ ਬਿਲਕੁਲ। ਮੈਂ ਕਹਿੰਦਾ ਬਿਲਕੁਲ ਬਾਈ ਜੀ, ਜਦੋਂ ਆਪਾਂ ਉਤਰੇ ਸੀ ਨਾ ਗੱਡੀ ਚੋਂ, ਉਹਦੀ ਮੈਂ ਦੇਖਿਆ ਵੀ ਬੜੀ ਸੋਹਣੀ ਇੱਟ ਲੱਗ ਰਹੀ ਹੈ ਯਾਰ।
ਵੀ ਇੱਟ ਦੀ ਕੁਆਲਿਟੀ, ਫਿਰ ਬਾਈ ਜੀ ਮਸਾਲੇ ਦੀ ਕੁਆਲਿਟੀ, ਹੁਣ ਮਿਸਤਰੀ ਸਾਹਿਬ ਲਾਈ ਜਾਂਦੇ ਆ ਉਹ, ਠੀਕ ਹੈ।
ਹੂੰ ਹੂੰ
ਆਪਣਾ ਜਿਹੜੀ ਰੇਸ਼ੋ ਚੱਲਦੀ ਹੈ 5 1 ਦੀ, 6 1 ਦੀ, 4 1 ਦੀ, ਉਸੇ ਰੇਸ਼ੋ ਨਾਲ ਹੀ ਕੰਮ ਹੋਣਾ।
ਹੂੰ ਤੇ ਬਿਲਕੁਲ।
ਸਾਰੀ ਬਿਲਡਿੰਗ ਬਣੀ ਹੋਈ ਹੈ। ਮੈਂ ਤੁਹਾਨੂੰ ਇਹਦਾ ਸਾਈਜ਼ ਦੱਸ ਦਿੰਦਾ ਪਲਾਟ ਦਾ, ਇਹ 16 ਬਾਈ 60 ਇਹਦਾ ਸਾਈਜ਼ ਹੈ ਪਲਾਟ ਦਾ।
ਹਾਂ, ਅੱਛਾ,
ਜਿਵੇਂ ਤੁਸੀਂ ਐਂਟਰੀ ਕੀਤੀ, ਫਰੰਟ ਪੋਰਚ ਆ ਗਿਆ ਜੀ, ਠੀਕ ਹੈ।
ਸਮਝ ਗਏ ਜੀ।
ਤੇ ਆਹ ਜਿੱਥੇ ਆਪਾਂ ਖੜੇ ਆ, ਇਹ ਮੇਨ ਐਂਟਰੀ, ਇਹ ਆਪਣੀ ਲੌਬੀ ਆ ਗਈ।
ਇਹ ਮੇਨ ਐਂਟਰੀ ਹੈਗੀ ਤੇ ਇੱਥੋਂ ਭਾਜੀ ਤਾਂ ਛੋਟਾ ਜਿਹਾ ਪਲਾਟ ਆ, ਫਿਰ ਵੀ ਕਾਫੀ ਖੁੱਲੀ ਬਣ ਗਈ ਨਾ।
ਤੁਸੀਂ ਦੇਖ, ਹਾਂ ਭਾਜੀ, ਇਹੀ ਹੈ ਨਾ ਡਰਾਇੰਗ ਦੀ ਖਾਸੀਅਤ ਹੀ ਇਹ ਹੈ।
ਹੂੰ
ਆਮ ਤੌਰ ਤੇ ਕੀ ਹੁੰਦਾ, ਕਲਾਇੰਟ ਜਾਂਦਾ ਆਰਕੀਟੈਕਟ ਸਾਹਿਬ ਤੋਂ ਮਾਰਕੀਟ ਚੋਂ ਡਰਾਇੰਗ ਲੈ ਕੇ ਆ ਜਾਂਦੇ ਆ। ਉਹ ਕੀ ਕਰਦੇ ਆ, ਦੇਖੋ ਇਦਾਂ ਬਿਲਡਿੰਗ ਪਲੈਨਿੰਗ ਤੁਹਾਨੂੰ ਬਣਾ ਕੇ ਦੇ ਦੇਣਗੇ ਵੀ ਆਹ ਬਿਲਡਿੰਗ ਪਲੈਨਿੰਗ ਹੈ ਜੀ, ਹਨਾ।
ਹੂੰ ਹੂੰ ਬਿਲਕੁਲ।
ਬਿਲਡਿੰਗ ਪਲੈਨਿੰਗ ਤੇ ਦੇਖੋ ਕਸਟਮਰ ਨੂੰ ਕੁਝ ਨਹੀਂ ਪਤਾ ਹੁੰਦਾ ਵੀ ਕਿਹੜੀ ਚੀਜ਼ ਕਿਵੇਂ ਹੋਣੀ ਹੈ, ਕੋਈ ਚੀਜ਼ ਆਪਾਂ ਮੌਕੇ ਤੇ ਵਧਾਣੀ ਹੈ, ਘਟਾਣੀ ਹੈ।
ਕਿਵੇਂ ਆਉਣੀ ਹੈ।
ਇੱਕ ਹੁੰਦਾ ਥਿਓਰੀਕਲ, ਇੱਕ ਹੁੰਦਾ ਪ੍ਰੈਕਟੀਕਲ।
ਬਿਲਕੁਲ ਬਿਲਕੁਲ।
ਆਪਾਂ ਪ੍ਰੈਕਟੀਕਲ ਕਰਦੇ ਹਾਂ, ਹਨਾ। ਤਾਂ ਪ੍ਰੈਕਟੀਕਲ ਦੇ ਵਿੱਚ ਕੀ ਹੁੰਦਾ, ਬਹੁਤ ਸਾਰੀਆਂ ਚੀਜ਼ਾਂ ਚੇਂਜ ਵੀ ਹੁੰਦੀਆਂ ਇਹਨਾਂ ਦੇ ਹਿਸਾਬ ਨਾਲ ਵੀ, ਸਾਡੇ ਹਿਸਾਬ ਨਾਲ ਵੀ।
ਹੂੰ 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 ਹੂੰ
ਉਹਦੇ ਵਿੱਚ ਕੀ ਹੁੰਦਾ, ਹੁਣ ਆਹ ਦੇਖੋ, ਆਹ ਕਿਚਨ ਹੈ, ਠੀਕ ਹੈ, ਇਹ ਕਿਚਨ ਆ ਗਈ, ਇਹ ਲੌਬੀ ਆ ਗਈ ਤੁਹਾਡੀ।
ਬਿਲਕੁਲ, ਇਹ ਕਿਚਨ ਹੈਗੀ। ਹੂੰ
ਉਸ ਤੋਂ ਬਾਅਦ ਆ ਆਪਣਾ ਏਰੀਆ ਆ ਗਿਆ ਜੀ, ਅੱਗੇ ਰੂਮ ਨੂੰ ਐਂਟਰੈਂਸ ਆ ਗਈ, ਆਹ ਫਰੰਟ ਰੂਮ ਆ ਗਿਆ।
ਬਿਲਕੁਲ।
ਫਰੰਟ ਰੂਮ ਦੇ ਨਾਲ ਭਾਜੀ ਆ ਦੇਖੋ ਇੱਧਰ ਅਟੈਚ ਹੈ, ਇੱਧਰ ਵਾਸ਼ਰੂਮ ਅਟੈਚ ਹੈ, ਠੀਕ ਹੈ, ਇੱਧਰ ਵਾਸ਼ਰੂਮ ਅਟੈਚ ਆ ਗਿਆ ਜੀ।
ਅੱਛਾ, ਠੀਕ ਹੈ।
ਇਸ ਤੋਂ ਬਾਅਦ ਇੱਧਰ ਆ ਜਾਓ ਜੀ, ਠੀਕ ਹੈ। ਵਾਸ਼ਰੂਮ ਦੇ ਵਿੱਚ ਆਪਣੀ ਐਂਟਰੀ ਹੋ ਗਈ ਜੀ। ਇਸ ਤੋਂ ਬਾਅਦ ਆ ਫੇਰ ਆਪਾਂ ਇੱਧਰੋਂ ਬਾਹਰ ਐਂਟਰੀ ਕਰ ਗਏ।
ਬਿਲਕੁਲ।
ਇਹ ਤੁਹਾਨੂੰ ਦੋ ਐਂਟਰੀਆਂ ਇਸ ਲਈ ਦਿੱਤੀਆਂ ਜਾਂਦੀਆਂ ਵੀ ਇੱਕ ਤਾਂ ਜਿਹੜਾ ਕੀ ਹੈ ਲੌਬੀ ਦੇ ਵਿੱਚੋਂ ਐਂਟਰੈਂਸ ਹੋ ਗਈ, ਇੱਕ ਰੂਮ ਦੇ ਵਿੱਚੋਂ ਐਂਟਰੈਂਸ ਹੋ ਗਈ, ਠੀਕ ਹੈ, ਦੋਨੋਂ ਐਂਟਰੈਂਸ ਹੋ ਗਈ ਤੁਹਾਡੀਆਂ ਜੀ। ਉਸ ਤੋਂ ਬਾਅਦ ਤੁਸੀਂ ਅੱਗੇ ਆ ਜਾਓ ਜੀ।
ਇੱਕ ਰੂਮ ਇਹ ਆ ਗਿਆ।
ਇੱਕ ਰੂਮ ਇਹ ਆ ਗਿਆ ਜੀ, ਇਹ ਮਾਸਟਰ ਬੈੱਡਰੂਮ ਆ ਗਿਆ ਜੀ।
ਬਿਲਕੁਲ।
ਮਾਸਟਰ ਬੈੱਡਰੂਮ ਦੇ ਵਿੱਚ ਕੀ ਹੈ, ਇਹਦੇ ਨਾਲ ਆਪਾਂ ਅਟੈਚ ਵਾਸ਼ਰੂਮ ਦੇਤਾ।
ਅੱਛਾ, ਇਹਦੇ ਨਾਲ ਬਾਥਰੂਮ।
ਇਹਦੇ ਨਾਲ ਆਹ ਵਾਲਾ ਅਟੈਚ ਵਾਸ਼ਰੂਮ ਆ ਗਿਆ ਜੀ ਮਾਸਟਰ ਬੈੱਡਰੂਮ ਦੇ ਨਾਲ ਤੁਹਾਡਾ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਨਾਲੇ ਵਾਸ਼ਰੂਮ ਵੀ ਕੋਈ ਛੋਟਾ ਨਹੀਂ ਹੈ, 8 ਬਾਈ 5 ਦਾ ਵਾਸ਼ਰੂਮ ਹੈ।
ਕਾਫੀ ਖੁੱਲਾ ਵਾਸ਼ਰੂਮ ਹੈ ਬਈ, ਐ ਨਹੀਂ ਹੈਗਾ। ਬਾਕੀ ਬਈ ਇਹ ਨਾ ਇਹੀ ਚੀਜ਼ ਹੁੰਦੀ ਹੈ ਨਾ ਡਰਾਇੰਗ ਦਾ ਮਤਲਬ।
ਐਕਚੁਅਲ ਭਾਜੀ, ਡਰਾਇੰਗ ਦਾ ਮਤਲਬ ਹੀ ਇਹ ਹੈ, ਆਮ ਤੌਰ ਦੇ ਉੱਤੇ ਕੀ ਹੁੰਦਾ ਹੈ, ਕਸਟਮਰ ਜਿਹੜਾ ਮਾਰਕੀਟ ਚੋਂ ਡਰਾਇੰਗ ਲੈ ਕੇ ਆਂਦਾ ਹੈ, ਉਹ 2, 4, 5000 ਰੁਪਏ ਕਾਸਟ ਕਰਕੇ ਡਰਾਇੰਗ ਲੈ ਆਂਦਾ, ਠੀਕ ਹੈ। ਇੱਕ ਡਰਾਇੰਗ ਨਾਲ ਕੰਮ ਨਹੀਂ ਚੱਲਦਾ। ਘੱਟੋ ਘੱਟ ਮਿਨੀਮਮ ਤੋਂ ਮਿਨੀਮਮ ਅਗਰ ਆਪਾਂ ਡਰਾਇੰਗਾਂ ਦੀ ਗੱਲ ਕਰੀਏ ਤਾਂ 10 ਤੋਂ 12 ਡਰਾਇੰਗਾਂ ਚਾਹੀਦੀਆਂ। ਜੇ 10 ਤੋਂ 12 ਡਰਾਇੰਗਾਂ ਕਲਾਇੰਟ ਕਹਿੰਦਾ ਹੈ ਨਾ ਜੀ ਆਰਕੀਟੈਕਟ ਸਾਹਿਬ ਨੂੰ ਵੀ ਇੰਨੀਆਂ ਡਰਾਇੰਗਾਂ ਚਾਹੀਦੀਆਂ, ਦੇਖੋ ਕੰਮ ਦੇ ਪੈਸੇ ਹੁੰਦੇ ਆ ਜੀ। ਜੇ ਕੁਆਲਿਟੀ ਲੈਣੀ ਆ ਤਾਂ ਪੈਸੇ ਖਰਚਣੇ ਪੈਣੇ ਆ, ਹਨਾ? ਆਮ ਤੌਰ ਤੇ ਕਸਟਮਰ ਕੀ ਕਹਿੰਦਾ, ਠੀਕ ਹੈ ਜੀ, ਆਪਾਂ ਨੂੰ 5000 ਚ ਡਰਾਇੰਗ ਬਣਾਤੀ ਜੀ, ਉਹਨਾਂ ਨੇ ਫਰੰਟ ਵੀ ਬਣਾਤਾ, ਉਹ ਤਾਂ ਫਿਰ ਭਾਜੀ ਜਿੰਨਾ ਗੁੜ ਪਾਵਾਂਗੇ ਓਨਾ ਮਿੱਠਾ ਹੋਊਗਾ, ਪਤਾ ਹੈ ਨਾ?
ਸਹੀ ਗੱਲ ਹੈ।
ਹੁਣ ਜੇ ਮੰਨ ਲਓ ਆਹ ਵਾਲੀ ਸਾਈਟ ਆਪਣੀ, ਇਹਦੇ ਉੱਤੇ ਸਾਡੀਆਂ 12 13 ਡਰਾਇੰਗਾਂ, ਕੱਲੀ ਕੱਲੀ ਚੀਜ਼ ਦੀ ਡਰਾਇੰਗ, ਕਿੱਥੇ ਪਾਈਪ ਪੈਣੀ ਹੈ, ਕਿੱਥੇ ਬਿਜਲੀ ਦਾ ਸੌਕਟ ਆਣਾ, ਹਰੇਕ ਚੀਜ਼ ਦੀ ਡਰਾਇੰਗ, ਪੀਓਪੀ ਦੀ, ਪਲੰਬਿੰਗ ਦੀ, ਟਾਈਲਿੰਗ ਦੀ, ਵੁੱਡ ਵਰਕ ਦੀ, ਵਿੰਡੋ ਵਗੈਰਾ ਦੀ, ਚੁਗਾਠਾਂ, ਵਿੰਡੋ ਬਾਰੀਆਂ ਦੀ, ਹਰੇਕ ਚੀਜ਼ ਦੀ ਡਰਾਇੰਗ ਆਣੀ ਹੈ ਜੀ। ਉਹ ਡਰਾਇੰਗ ਦੇ ਉੱਤੇ ਕੀ ਹੋ ਜਾਂਦਾ ਭਾਜੀ, ਕਾਸਟਿੰਗ ਦਾ ਵੀ ਫਰਕ ਪੈ ਜਾਂਦਾ ਹੈ, ਪਲੱਸ ਕੀ ਹੈ, ਉਹਦੇ ਨਾਲ ਕੁਆਲਿਟੀ ਵੀ ਨਿਖਰ ਕੇ ਆਉਂਦੀ ਹੈ। ਹੁਣ ਤੁਸੀਂ ਆਹ ਚੀਜ਼ ਦੇਖੋ, ਕੋਈ ਵੀ ਬੰਦਾ 4 ਇੰਚੀ ਤੇ ਏਦਾਂ ਬੀਮ ਨਹੀਂ ਪਾਉਂਦਾ ਡੋਰ ਲੈਂਟਰ ਦੇ ਉੱਤੇ।
ਬਹੁਤ ਘੱਟ ਪਾਉਂਦੇ ਲੋਕ ਜਿਹੜੇ।
ਪਾਉਂਦੇ ਹੀ ਨਹੀਂ ਜੀ, ਅੱਵਲ ਤਾਂ ਇੱਕ ਸਰੀਆ ਧਰ ਕੇ ਤੇ ਸਿੱਧਾ ਮਾਰ ਦੇਣਗੇ।
ਪਤਲਾ ਜਿਹਾ ਪਾਉਂਦੇ ਜੀ।
ਸਰੀਆ ਆਪਾਂ ਵੀ ਇੱਕ ਰੱਖਿਆ, ਪਰ ਤੁਸੀਂ ਸਟਰੈਂਥ ਦੇਖੋ ਜੀ।
ਸਟਰੈਂਥ ਦੇਖੋ, ਸਹੀ ਗੱਲ।
4 ਇੰਚੀ ਦਿੱਤਾ ਹੋਇਆ ਜੀ ਪੂਰਾ ਪ੍ਰੋਪਰ।
ਆਹ ਚੀਜ਼ਾਂ ਦਿਖਾਉਣ ਵਾਲੀ ਹੁੰਦੀਆਂ ਨੇ ਵੀ ਆਹ ਚੀਜ਼ ਦਾ ਫਰਕ ਹੁੰਦਾ।
ਹਾਂ, ਤੁਸੀਂ ਜਦੋਂ ਮਰਜ਼ੀ ਭਾਜੀ ਇਹਦੇ ਵਿੱਚੋਂ ਦਰਵਾਜ਼ਾ ਕੱਢ ਲਓ। ਬੇਫਿਕਰ ਹੋ ਕੇ ਤੁਸੀਂ ਇਹਦੇ 'ਚ ਕੱਟ ਮਾਰੋ, ਦਰਵਾਜ਼ਾ ਜਿੱਥੇ
ਦਰਵਾਜ਼ਾ ਕੱਢ ਲਓ, ਜਿੱਥੋਂ ਮਰਜ਼ੀ ਤੁਸੀਂ ਦਰਵਾਜ਼ਾ ਕੱਢ ਸਕਦੇ ਹੋ, ਕੋਈ ਦਿੱਕਤ ਨਹੀਂ।
ਫਿਊਚਰ ਪਲੈਨਿੰਗ ਹੁੰਦੀ ਹੈ ਕਸਟਮਰ ਦੀ ਵੀ ਮੈਂ ਇਹਨੂੰ ਵੱਡਾ ਕਰਨਾ, ਛੋਟਾ ਕਰਨਾ, ਜਿੱਦਾਂ ਮਰਜ਼ੀ ਤੁਸੀਂ ਇਹ 'ਚ ਪਲੈਨਿੰਗ ਕਰੋ, ਠੀਕ ਹੈ ਜੀ। ਬਾਕੀ ਆਪਣਾ ਸਾਰਾ ਕੰਮ ਜਿਹੜਾ
ਮੈਂ ਭਾਜੀ ਇੱਕ ਚੁਗਾਠਾਂ ਦੀ ਗੱਲ ਕਰ ਰਿਹਾ ਸੀਗਾ, ਮਤਲਬ ਕਿਹੜੀ ਕੰਪਨੀ ਦਾ ਵਰਤਦੇ ਆਪਾਂ?
ਚੁਗਾਠਾਂ ਭਾਜੀ ਦੇਖੋ, ਹਰੇਕ ਚੀਜ਼ ਬ੍ਰਾਂਡ ਦੀ ਹੋਊਗੀ। ਚੁਗਾਠ ਕਾਮਧੇਨੂ ਦੀ ਹੈ ਜੀ।
ਕਿਆ ਬਾਤ।
ਨੰਬਰ 1 ਬ੍ਰਾਂਡ ਹੈ।
ਬ੍ਰਾਂਡ ਪੂਰਾ।
ਫਿਰ ਭਾਜੀ 16 ਗੇਜ ਹੈ।
ਅੱਛਾ।
ਕੁਆਲਿਟੀ 16 ਗੇਜ ਕੁਆਲਿਟੀ ਹੈ। ਉਸ ਤੋਂ ਬਾਅਦ ਭਾਜੀ ਜਿਹੜੇ ਕਬਜ਼ੇ ਵਗੈਰਾ ਲੱਗੇ ਹੁੰਦੇ ਆ ਨਾ, ਆਹ ਦੇਖੋ ਕਬਜ਼ੇ, ਇਹਨਾਂ ਕਬਜ਼ਿਆਂ ਦੇ ਉੱਤੇ ਕੀ ਹੁੰਦਾ ਜੀ, ਆਮ ਤੌਰ ਤੇ ਨਾ ਬੰਦੇ ਦੇਸੀ ਕਬਜ਼ੇ ਲਾ ਦਿੰਦੇ ਆ। ਆਹ ਪੜ੍ਹੋ ਜੀ, ਇਹਤੇ ਕੀ ਲਿਖਿਆ, ਜੌਲੀ।
ਹਾਂ।
ਬ੍ਰਾਂਡਡ ਕਬਜ਼ਾ ਜੀ, ਹਰੇਕ ਚੀਜ਼ ਬ੍ਰਾਂਡ ਹੈ ਜੀ। ਇਹ ਨਹੀਂ ਹੈਗਾ ਵੀ ਆਪਾਂ ਦੱਸਿਆ ਕੁਛ ਤੇ ਲਾਇਆ ਕੁਛ, ਕਿਉਂਕਿ ਸਾਡਾ ਠੇਕੇਦਾਰੀ ਵਾਲਾ ਕੰਮ ਨਹੀਂ ਹੈਗਾ ਜੀ। ਜੇ ਅਸੀਂ ਤੁਹਾਨੂੰ ਚੰਗੀ ਚੀਜ਼ ਪ੍ਰੋਵਾਈਡ ਕਰਾਂਗੇ ਨਾ ਜੀ, ਤਾਂ ਤੁਸੀਂ ਚਾਰ ਕੰਮ ਆਟੋਮੈਟਿਕਲੀ ਸਾਡੇ ਰੈਫਰ
ਮਤਲਬ ਕਹਿਣ ਦਾ ਮਤਲਬ ਵੀ ਮਤਲਬ ਘਰ ਤੁਹਾਡਾ ਹੋਊਗਾ ਤੇ ਬਣਾਇਆ ਆਪਦੇ ਹਿਸਾਬ ਨਾਲ, ਮਤਲਬ ਵੀ ਜਿਵੇਂ ਬਾਈਆਂ ਦਾ ਆਪਦਾ ਘਰ ਹੁੰਦਾ ਯਾਰ, ਉਵੇਂ ਬਣਾਉਂਦੇ ਆ।
ਬਿਲਕੁਲ ਭਾਜੀ, ਪਤਾ ਕੀ ਹੁੰਦਾ, ਇਹ ਪ੍ਰੋਫੈਸ਼ਨਲਿਟੀ ਹੁੰਦੀ ਹੈ।
ਬਿਲਕੁਲ।
ਇਹੀ ਚੀਜ਼ਾਂ ਹੁੰਦੀਆਂ ਬਿਲਡਰ ਦੇ ਵਿੱਚ। ਹਮ ਠੇਕੇਦਾਰਾਂ ਦੇ ਵਿੱਚ ਕੀ ਹੁੰਦਾ ਜੀ, ਆਪਾਂ ਕਿਸੇ ਨੂੰ ਚੰਗਾ ਮੰਦਾ ਨਹੀਂ ਕਹਿੰਦੇ, ਸਾਰੇ ਬੰਦੇ ਵਧੀਆ ਹੀ ਕੰਮ ਕਰਦੇ ਆ। ਲੇਕਿਨ ਕੀ ਹੁੰਦਾ, ਦੇਖੋ, ਹਰੇਕ ਬੰਦੇ ਦੀ ਭਾਜੀ ਦੋ ਪੈਸੇ ਬਚਾਉਣ ਦੀ ਅਗਲਾ ਕਹਿੰਦਾ ਕਾਸਟ ਕਟਿੰਗ ਕਰੀਏ, ਇੰਨੀ ਵੀ ਕਾਸਟ ਨਾ ਕਟਿੰਗ ਕਰੋ, ਆਪਾਂ ਕਿਸੇ ਦੀ ਛੱਤ ਬਣਾ ਕੇ ਦੇਣੀ ਹੈ, ਕਿਸੇ ਨੂੰ ਘਰ ਬਣਾ ਕੇ ਦੇਣਾ। ਤੇ ਘਰ ਬੰਦਾ ਜ਼ਿੰਦਗੀ 'ਚ ਇੱਕੋ ਵਾਰ ਬਣਾਉਂਦਾ, ਸਾਰੀ ਉਮਰ ਦੀ ਅਗਲੇ ਦੀ ਜਮ੍ਹਾਂ ਪੂੰਜੀ ਲੱਗ ਜਾਂਦੀ ਹੈ ਤੇ ਮੁੜ ਕੇ ਕੱਲ ਨੂੰ ਕਿਸੇ ਚੀਜ਼ ਦਾ ਫਰਕ ਆ ਜਾਏ ਨਾ, ਗੱਲ ਮਜ਼ਾ ਨਹੀਂ ਆਉਂਦਾ।
ਇੱਕ ਬਾਈ, ਇੱਕ ਮੈਨੂੰ ਹੋਰ ਗੱਲ ਦੱਸ ਦਿਓ, ਕਈ ਬੰਦੇ ਐ ਕਹਿੰਦੇ ਵੀ ਜਿਹੜੇ ਠੇਕੇਦਾਰ ਹੁੰਦੇ ਨੇ ਉਹ ਮਟੀਰੀਅਲ ਦਾ ਕਰ ਜਾਂਦੇ ਨੇ, ਵੀ ਕਹਿ ਕੇ ਹੋਰ ਮੁੜ ਕੇ ਹੋਰ ਵਰਤ ਦਿੰਦੇ ਨੇ।
ਉਹਦਾ ਦੇਖੋ ਉਹਦਾ ਬਿਲਕੁਲ ਹੱਲ ਹੈਗਾ ਜੀ।
ਉਹਦਾ ਵੀ ਕੋਈ ਹੱਲ ਹੈਗਾ?
ਆਪਣੇ ਕੋਲੇ ਰਿਟਨ ਐਗਰੀਮੈਂਟ ਹੁੰਦਾ ਹੈ ਨੰਬਰ 1 ਤੇ।
ਲਿਖਤੀ ਹੁੰਦਾ।
ਰਿਟਨ ਐਗਰੀਮੈਂਟ ਹੁੰਦਾ। ਰਿਟਨ ਐਗਰੀਮੈਂਟ ਮੇਰੇ ਕੋਲ ਇੱਥੇ ਫੋਟੋ ਨਹੀਂ ਹੈਗੀ, ਓਰੀਜਨਲ ਪੇਜ ਨਹੀਂ ਹੈਗਾ, ਆਫਿਸ ਪਿਆ ਆਪਣੇ, ਮੈਂ ਤੁਹਾਨੂੰ ਕਲਾਇੰਟ ਦਾ ਦਿਖਾਣਾ ਜੀ। ਰਿਟਨ ਐਗਰੀਮੈਂਟ ਦੇ ਵਿੱਚ ਕੀ ਹੁੰਦਾ ਭਾਜੀ, ਕੱਲੀ ਕੱਲੀ ਚੀਜ਼ ਮੈਂਸ਼ਨਡ ਹੁੰਦੀ ਆ। ਆਹ ਦੇਖੋ, ਕਸਟਮਰ ਦਾ ਰਿਟਨ ਐਗਰੀਮੈਂਟ ਹੈ। ਠੀਕ ਹੈ, ਬਹੁਤ ਸਾਰੀਆਂ ਚੀਜ਼ਾਂ ਲਿਖੀਆਂ ਹੁੰਦੀਆਂ। ਇਹ ਤਾਂ ਅਸੀਂ ਸਿਰਫ ਪਲੰਬਿੰਗ ਦਾ ਦਿਖਾ ਰੱਖਿਆ ਹੈ ਨਾ।
ਵੈਸੇ ਲਾ ਲਾ ਦਾਂਗੇ ਵੀਡੀਓ 'ਚ
ਆਪਾਂ। ਹਾਂ, ਇਹਦੇ ਵਿੱਚ ਕੀ ਆ, ਕਿਹੜੀ ਕੰਪਨੀ ਦੀ ਟੂਟੀ ਲੱਗਣੀ ਹੈ, ਡਾਈਵਰਟਰ ਲੱਗਣਾ, ਸ਼ੀਟ ਲੱਗਣੀ ਹੈ, ਮੋਟਰ ਲੱਗਣੀ ਹੈ, ਸਿੰਕ ਕਿਹੜਾ ਲੱਗਣਾ ਕਿਚਨ ਦਾ, ਵੈਨਿਟੀ ਲੱਗਣੀ ਹੈ, ਫਿਨੋਲੈਕਸ ਦੀ ਪਾਈਪ ਲੱਗਣੀ ਹੈ, ਟੂਟੀ ਸੈਰਾ ਦੀ ਲੱਗਣੀ ਹੈ, ਪੇਂਟ ਕਿਹੜੀ ਕੰਪਨੀ ਦਾ ਹੋਣਾ ਹੈ ਤੇ ਲੱਕੜ ਦਾ ਦਰਵਾਜ਼ਾ ਕਿਹੜੀ ਕੰਪਨੀ ਦਾ ਹੋਣਾ ਹੈ, ਸੀਮੈਂਟ ਕਿਹੜੀ ਕੰਪਨੀ ਦਾ ਵਰਤਿਆ ਜਾਊਗਾ। ਇਹ ਨਹੀਂ ਹੈਗਾ ਜੀ ਸਸਤੇ ਤੋਂ ਸਸਤਾ ਵਰਤੋ ਨਾ।
ਬਿਲਕੁਲ, ਜਿਹੜਾ ਲਿਖਿਆ ਗਿਆ ਆਪਣੇ
ਜਿਹੜਾ ਲਿਖਿਆ ਗਿਆ, ਲੇਕਿਨ ਉਹਦੇ ਵਿੱਚ ਬਜਟ ਕਸਟਮਰ ਦਾ ਹੈ। ਅਗਲਾ ਕਹਿੰਦਾ ਵੀ ਮੈਂ 5 ਲੱਖ 'ਚ ਕੋਠੀ ਪਾਣੀ ਹੈ। ਦੇਖੋ, ਤੁਹਾਨੂੰ ਵੀ ਪਤਾ 5 ਲੱਖ 'ਚ ਹੁਣ ਇੱਕ ਨੰਬਰ ਇੱਟ ਤਾਂ ਪੋਸੀਬਿਲਿਟੀ ਨਹੀਂ। ਜਿੰਨਾ ਗੁੜ ਓਨਾ ਮਿੱਠਾ।
ਓਨਾ ਮਿੱਠਾ।
ਬਜਟ ਦੇ ਹਿਸਾਬ ਨਾਲ ਅੱਗੇ ਜਿਵੇਂ ਤੁਸੀਂ ਬਣਾਉਣਾ ਚਾਹੁੰਦੇ ਹੋ, ਉਵੇਂ ਬਣਾ ਸਕਦੇ ਹੋ।
ਬਿਲਕੁਲ। ਇੱਕ ਬਾਈ ਆਪਾਂ ਕੈਮਰੇ ਦੀ ਗੱਲ ਕਰ ਰਹੇ ਸੀ, ਤੁਸੀਂ ਕੈਮਰਾ ਲਾ ਕੇ ਦਿੰਦੇ ਹੋ?
ਦੇਖੋ, ਲਾਈਵ ਕੈਮਰਾ ਲੱਗਿਆ ਸਾਈਟ ਤੇ, ਇੱਕ ਐਕਸੈਸ ਕਸਟਮਰ ਕੋਲ ਹੁੰਦਾ, ਇੱਕ ਸਾਡੇ ਕੋਲ ਹੁੰਦਾ। ਜਦੋਂ ਮਰਜ਼ੀ ਅਗਲਾ ਖੋਲ ਕੇ ਚੈੱਕ ਕਰੇ ਦਿਨ ਰਾਤ। ਅਗਲੇ ਦਾ ਕੋਈ ਕਲਾਇੰਟ ਦਾ ਕੋਈ ਰਿਸ਼ਤੇਦਾਰ ਹੈ ਜਾਂ ਕੋਈ ਫੈਮਿਲੀ ਮੈਂਬਰ ਹੈ, ਜਦੋਂ ਮਰਜ਼ੀ ਆ ਕੇ ਸਾਈਟ ਚੈੱਕ ਕਰ ਸਕਦਾ ਹੈ। ਮਿਸਤਰੀ ਕੀ ਕਰੀ ਜਾਂਦੇ ਆ, ਕਿੰਨਾ ਸਮਾਨ
ਤੁਸੀਂ ਘਰੋਂ ਬੈਠੇ, ਆਪਣੇ ਆਫਿਸ 'ਚੋਂ ਬੈਠੇ ਵੀ ਸਾਈਟ ਦੇਖ ਸਕਦੇ ਹੋ ਵੀ ਕੀ ਕੰਮ ਚੱਲੀ ਜਾਂਦਾ, ਕਿਹੋ ਜਿਹਾ ਮਟੀਰੀਅਲ ਲੱਗ ਰਿਹਾ। ਤੁਸੀਂ ਕਦੋਂ ਮਰਜ਼ੀ ਆ ਕੇ ਵੀ ਦੇਖ ਸਕਦੇ ਹੋ। ਜਿਹੜਾ ਤੁਹਾਡੇ ਕੰਟਰੈਕਟ 'ਚ ਲਿਖਿਆ ਗਿਆ, ਉਸੇ ਕੰਪਨੀ ਦੀ ਚੀਜ਼ ਇੱਥੇ ਵਰਤੀ ਜਾਊਗੀ। ਤੁਸੀਂ ਚੈੱਕ ਕਰ ਸਕਦੇ ਹੋ।
ਕੱਲੀ ਕੱਲੀ ਚੀਜ਼ ਰਿਟਨ ਚ ਹੈ ਜੀ ਸਾਡੀ।
ਜੇ ਕਿਸੇ ਨੇ ਵਾਸਤੂ ਸ਼ਾਸਤਰ ਦੇ ਹਿਸਾਬ ਨਾਲ ਕਰਾਉਣਾ ਹੋਵੇ ਕੰਮ, ਉਹ ਵੀ ਕਰ ਦਿੰਦੇ ਹੋ?
ਵਾਸਤੂ ਸ਼ਾਸਤਰ ਦੇ ਨਾਲ ਵੀ ਹੋ ਜਾਂਦਾ ਜੀ, ਬਿਲਕੁਲ। ਵਾਸਤੂ ਸ਼ਾਸਤਰ ਦੇ ਨਾਲ ਕਰਾਉਣਾ, ਵਾਸਤੂ ਦੇ ਨਾਲ ਕਰਾਓ ਜੀ, ਆਪਣੀ ਚੁਆਇਸ ਦੇ ਨਾਲ ਕਰਾਉਣਾ, ਚੁਆਇਸ ਦੇ ਨਾਲ ਕਰਾਓ। ਮੋਸਟਲੀ ਕਲਾਇੰਟ ਅੱਜ ਕੱਲ੍ਹ ਜੀ ਦੇਖੋ 70 ਤੋਂ 80% ਵਾਸਤੂ ਦੇ ਹਿਸਾਬ ਨਾਲ ਚੱਲਣ ਲੱਗ ਗਏ। ਅਗਲੇ ਕਹਿੰਦੇ ਜੀ ਵਾਸਤੂ ਦੇ ਹਿਸਾਬ ਨਾਲ ਸਾਨੂੰ ਕਰਕੇ ਦੇ ਦਿਓ, ਤਾਂ ਵਾਸਤੂ ਦੇ ਹਿਸਾਬ ਨਾਲ ਵੈਲ ਐਂਡ ਗੁੱਡ ਹੈ ਜੀ, ਕਰਦੇ ਹਾਂ ਅਸੀਂ। ਆਹ ਹੁਣ ਵਾਸਤੂ ਦੇ ਹਿਸਾਬ ਨਾਲ ਬਣਿਆ ਸਾਰਾ ਇਹ।
ਅੱਛਾ, ਇਹ ਵਾਸਤੂ ਹਿਸਾਬ ਨਾਲ ਬਣਿਆ ਹੋਇਆ।
ਫਰੰਟ ਕਿਚਨ ਹੈ, ਹੋਰ ਚੀਜ਼ਾਂ ਸਾਰੀਆਂ, ਉਹ ਸਾਰੀਆਂ ਚੀਜ਼ਾਂ ਉਹਨੂੰ ਪ੍ਰੈਫਰ ਦੇ। ਫਿਰ ਇੱਕ ਚੀਜ਼ ਆਪਾਂ ਇਹ 'ਚ ਹੋਰ ਨਵੀਂ ਕੀਤੀ ਹੈ, ਤੁਸੀਂ ਦੇਖਿਆ ਹੋਣਾ, ਆਮ ਕੋਠੀਆਂ ਦੇ ਵਿੱਚ ਕੀ ਹੁੰਦਾ ਹੈ, ਪਿੱਛੇ ਕੱਟ ਆਊਟ ਛੱਡ ਦਿੰਦੇ ਆ, ਮੂਹਰੇ ਬਾਥਰੂਮ ਬਣਾ ਦਿੰਦੇ ਆ ਫਰੰਟ ਤੇ। ਹੁਣ ਮੈਨੂੰ ਇੱਕ ਚੀਜ਼ ਦੱਸੋ ਭਾਜੀ, ਤੁਸੀਂ ਮੂਹਰੇ ਬਾਥਰੂਮ ਬਣਾਉਣ ਦਾ ਤੁਹਾਨੂੰ ਕੀ ਫਾਇਦਾ ਹੈ? ਹਰੇਕ ਬੰਦਾ ਸੋਚਦਾ ਆਪਣੇ ਘਰੇ ਕੋਈ ਆਊਗਾ, ਵਾਸ਼ਰੂਮ ਅੰਦਰ ਵੜੂਗਾ। ਪਹਿਲਾਂ ਤਾਂ ਮੈਨੂੰ ਐ ਦੱਸੋ ਜੀ, ਜਣਾ ਖਣਾ ਬੰਦਾ ਤੁਹਾਡੇ ਘਰੇ ਆਉਂਦਾ? ਤੁਹਾਡੇ ਘਰੇ ਤੁਹਾਡਾ ਫੈਮਿਲੀ ਮੈਂਬਰ ਰਹਿਣਾ, ਤੁਹਾਡੇ ਆਫੀਸ਼ੀਅਲੀ ਖਾਸ ਬੰਦਾ ਹੀ ਘਰੇ ਆਉਂਦਾ, ਆਮ ਬੰਦਾ ਕੋਈ ਘਰੇ ਨਹੀਂ ਆਉਂਦਾ, ਠੀਕ ਹੈ?
ਖਾਸ ਬੰਦਾ ਸਹੀ ਗੱਲ।
ਇਸ ਕਰਕੇ ਕੀ ਹੁੰਦਾ, ਫਰੰਟ ਵਾਸ਼ਰੂਮ ਕਰਕੇ ਤੁਹਾਡੀ ਫਰੰਟ ਦੀ ਸਾਰੀ ਲੁੱਕ ਖਤਮ ਹੋ ਗਈ। ਠੀਕ ਹੈ।
ਸਹੀ ਗੱਲ।
ਸੈਕੰਡ ਨੰਬਰ ਤੇ ਬੈਕਯਾਰਡ ਤੁਸੀਂ ਜਿਹੜਾ ਛੱਡਣਾ ਹੁੰਦਾ, ਉਹ ਵਾਸ਼ਿੰਗ ਏਰੀਆ ਵਾਸਤੇ ਛੱਡਣਾ ਹੁੰਦਾ। ਉਹ ਸਾਰੀ ਉਮਰ ਹੀ ਤੁਹਾਡਾ ਬੈਕਯਾਰਡ ਨਾ, ਬੈਕਯਾਰਡ ਜਿਵੇਂ ਆਪਾਂ ਬੈਕਯਾਰਡ ਕਹਤਾ, ਉਹ ਯਾਰਡ ਹੀ ਬਣਿਆ ਰਹਿੰਦਾ।
ਯਾਰਡ ਹੀ ਬਣਿਆ।
ਠੀਕ ਹੈ। ਉੱਥੇ ਕੀ ਹੁੰਦਾ, ਵਾਸ਼ਿੰਗ ਮਸ਼ੀਨ ਪਿਆ, ਆਲਤੂ ਫਾਲਤੂ ਸਮਾਨ ਪਿਆ।
ਆਲਤੂ ਫਾਲਤੂ ਸਮਾਨ ਹੀ
ਘਰ ਦੇ ਵਿੱਚ ਤੁਸੀਂ ਇੱਕ ਚੀਜ਼ ਨੋਟਿਸ ਕਰਿਓ, ਛੱਤ ਦੇ ਉੱਤੇ ਤੁਹਾਡੇ ਕਦੇ ਗੰਦਗੀ ਨਹੀਂ ਹੋਣੀ ਚਾਹੀਦੀ। ਜੇ ਸਹੀ ਵਾਸਤੂ ਮੰਨਦੇ ਹੋ, ਬਿਲਕੁਲ ਕਲੀਨ ਤੁਹਾਡੀ ਛੱਤ ਹੋਣੀ ਚਾਹੀਦੀ ਹੈ। ਵੇਸਟੇਜ ਤੁਹਾਡੇ ਘਰੇ ਕੁਝ ਨਹੀਂ ਸਮਾਨ ਹੋਣਾ ਚਾਹੀਦਾ।
ਨਹੀਂ ਹੋਣਾ ਚਾਹੀਦਾ।
ਨੀਟ ਐਂਡ ਕਲੀਨ ਚਾਹੀਦਾ। ਫੇਰ ਤੁਸੀਂ ਵਾਸਤੂ ਨੂੰ ਵੀ ਟੱਚ ਕਰਦੇ ਹੋ।
ਤੁਸੀਂ ਮਨੀ ਵੀ ਇੰਪ੍ਰੈਸ ਕਰ ਰਹੇ ਹੋ, ਹਰੇਕ ਚੀਜ਼ ਨੂੰ ਲੈ ਕੇ ਚੱਲਦੇ ਪਏ ਹੋ।
ਬਿਲਕੁਲ।
ਇਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਇਸ ਘਰ ਨੂੰ ਡਿਜ਼ਾਈਨ ਕੀਤਾ ਹੋਇਆ। ਹਰੇਕ ਚੀਜ਼ ਉਵੇਂ ਸਿਸਟਮੈਟਿਕ ਬਣੀ ਹੋਈ ਹੈ।
ਤਾਂ ਬਿਲਕੁਲ ਕਹਿਣ ਦਾ ਮਤਲਬ ਵੀ ਤੁਸੀਂ ਸਿਰਫ ਇਕੱਲਾ ਪਲਾਟ ਦੇਣਾ ਹੈ, ਬਾਕੀ ਸਾਰੀ ਗੱਲਬਾਤ ਤੁਸੀਂ ਬੈਠ ਕੇ ਕਰਨੀ ਹੈ, ਹੋਰ ਤੁਹਾਨੂੰ ਕਿਤੇ ਆਉਣ ਦੀ ਲੋੜ ਨਹੀਂ, ਕੋਈ ਕੁਝ ਵੀ ਕਰਨ ਦੀ ਟੈਨਸ਼ਨ ਜਮੇ ਨਹੀਂ ਲੈਣ ਦੀ ਲੋੜ।
ਬਸ। ਮੈਂ ਕਿਹਾ ਜੀ ਬਸ ਜਦੋਂ ਇੱਕ ਵਾਰ ਲਿਖਿਆ ਗਿਆ ਜੀ ਆਪਣਾ, ਉਸ ਤੋਂ ਬਾਅਦ ਕਲਾਇੰਟ ਆਪਣੇ ਆਰਾਮ ਨਾਲ ਆਪਣੇ ਕੰਮ 'ਚ ਬਿਜ਼ੀ ਰਵੇ, ਜਦੋਂ ਮਰਜ਼ੀ ਕੈਮਰਾ ਖੋਲ ਕੇ ਦੇਖੇ, ਆਵੇ ਜਾਵੇ।
ਕਿੱਥੋਂ ਕੀ ਮੰਗਾਉਣਾ, ਕਿੱਥੋਂ ਨਹੀਂ ਮੰਗਾਉਣਾ।
ਕਿਸੇ ਨੇ ਸਾਡੇ ਕੋਲੇ ਵਿਜ਼ਿਟ ਕਰਨਾ ਹੈ, ਸਾਡੀ ਸਾਈਟਾਂ ਚੈੱਕ ਕਰਨੀ ਹੈ। ਬੜੇ ਸਾਰੇ ਮੇਰੇ ਭਰਾ ਕਮੈਂਟ ਕਰਦੇ ਆ ਜੀ, ਇਹ ਤਾਂ ਐਂ ਹੈ ਜੀ, ਇਹ ਤਾਂ ਉਵੇਂ ਹੈ ਜੀ। ਵੀਰੇ, ਜਿਹਨੇ ਵੀ ਆ ਕੇ ਲਾਈਵ ਚੈੱਕ ਕਰੋ, ਕਮੈਂਟਾਂ ਤੇ ਵੀਡੀਓ ਦੇ ਵਿੱਚ ਅਗਲੇ ਨੂੰ ਬੜਿਆਂ ਚੀਜ਼ਾਂ ਦਾ ਫਰਕ ਲੱਗਦਾ ਹੁੰਦਾ।
ਸਹੀ ਗੱਲ ਹੈ।
ਜਿਹਨੇ ਘਰ ਬਣਾਉਣਾ ਹੈ, ਬਠਿੰਡੇ ਬਣਾਉਣਾ, ਬਾਹਰ ਬਣਾਉਣਾ, ਅਸੀਂ 50 ਕਿਲੋਮੀਟਰ ਤੱਕ ਸਰਵਿਸ ਪ੍ਰੋਵਾਈਡ ਕਰਦੇ ਹਾਂ ਬਠਿੰਡੇ ਦੇ ਸਰਾਊਂਡਿੰਗ ਏਰੀਆ ਦੇ ਵਿੱਚ। ਆ ਕੇ ਤੁਸੀਂ ਲਾਈਵ ਚੀਜ਼ਾਂ ਚੈੱਕ ਕਰੋ ਪਹਿਲਾਂ। ਬੜੇ ਸਾਰੇ ਵਿੱਚ ਮੇਰੇ ਭਰਾ ਠੇਕੇਦਾਰ ਫੋਨ ਕਰੀ ਜਾਂਦੇ ਆ, ਮਿਸਤਰੀ ਫੋਨ ਕਰੀ ਜਾਂਦੇ ਆ, ਹਨਾ।
ਅੱਛਾ।
ਵੀਰੇ, ਫੋਨ ਨਾ ਕਰੋ, ਚੀਜ਼ ਕੁਆਲਿਟੀ ਆ ਕੇ ਦੇਖੋ, ਸਾਡੇ ਨਾਲ ਫੇਰ ਗੱਲ ਕਰੋ, ਟੂ ਦਾ ਪੁਆਇੰਟ ਗੱਲ ਕਰੋ।
ਬਿਲਕੁਲ।
ਕਮੈਂਟਾਂ ਦੇ ਵਿੱਚ ਆ ਕੇ ਤੁਸੀਂ ਬੋਲੋਗੇ, ਕੁਝ ਕਰੋਗੇ, ਉਸ ਚੀਜ਼ ਦਾ ਕੋਈ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ, ਸਹੀ ਗੱਲ ਹੈ।
ਟਰਾਂਸਪੇਰੈਂਸੀ ਚੈੱਕ ਕਰੋ, ਕੁਆਲਿਟੀ ਚੈੱਕ ਕਰੋ, ਗੱਲ ਫੇਰ ਹੈ। ਬਗੈਰ ਕੁਆਲਿਟੀ ਚੈੱਕ ਕੀਤੇ ਆਪਾਂ ਕਿਸੇ ਤੇ ਕਮੈਂਟ ਨਹੀਂ ਕਰ ਸਕਦੇ।
ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਭਾਜੀ, ਤੁਸੀਂ ਕੀ ਕਹਿ ਰਹੇ ਸੀ, ਬਾਹਰੋਂ ਦਿਖਾਉਣਾ ਆਪਾਂ ਜੀ?
ਇਹਦੇ ਵਿੱਚ ਭਾਜੀ ਦੇਖੋ, ਜਿਵੇਂ ਕਲਾਇੰਟ ਨੂੰ ਕਈ ਵਾਰ ਇਦਾਂ ਹੁੰਦਾ ਵੀ ਨਿਓ ਦੇ ਵਿੱਚ ਪਤਾ ਨਹੀਂ ਕੀ ਲਾਇਆ, ਕਿਵੇਂ ਲਾਇਆ, ਤਾਂ ਆਪਾਂ ਤੁਹਾਨੂੰ ਨਿਓ ਦੀ ਸਾਰੀਆਂ ਫੋਟੋਜ਼ ਵਗੈਰਾ, ਵੀਡੀਓਜ਼ ਵਗੈਰਾ ਪ੍ਰੋਵਾਈਡ ਕਰਾਂਗੇ ਵੀ ਆਪਾਂ ਨਿਓ ਦੇ ਵਿੱਚ ਵਰਕ ਕਿੱਦਾਂ ਦਾ ਕਰਕੇ ਦੇਈਦਾ।
ਬਿਲਕੁਲ, ਤੁਸੀਂ ਕਲਿੱਪਾਂ ਦੇਖ ਸਕਦੇ ਹੋ, ਨੀਂਦ ਦੀਆਂ ਕਲਿੱਪਾਂ ਨੇ।
ਆਹ ਦੇਖੋ, ਆ ਪਲੈਂਥ ਬੀਮ ਪਾਇਆ ਹੋਇਆ ਜੀ ਪ੍ਰੋਪਰ, ਠੀਕ ਹੈ।
ਠੀਕ ਹੈ।
ਬਿਲਡਿੰਗ ਦੇ ਹਿਸਾਬ ਨਾਲ, ਬਾਈ ਦੇ ਹਿਸਾਬ ਨਾਲ ਹੁੰਦਾ ਜੀ, ਸਾਰੀਆਂ ਚੀਜ਼ਾਂ ਦੀ ਡਾਇਮੈਂਸ਼ਨਾਂ ਹੁੰਦੀਆਂ ਹਨਾ।
ਬਿਲਕੁਲ ਜੀ।
ਉਸ ਤੋਂ ਬਾਅਦ ਨਿਓਆਂ ਵਗੈਰਾ ਭਰ ਕੇ ਨੀਚੇ ਜਿਹੜੀ ਨਿਓਆਂ ਚੱਕਣੇ ਆਏ ਨੇ ਜੀ ਆਪਾਂ, ਉਹ ਆਮ ਮਤਲਬ ਰੋੜੀ ਪਾ ਕੇ ਨਹੀਂ ਚੱਕਦੇ। ਸਲਾਬ ਵਾਲਾ ਆਪਣਾ ਕਨਸੈਪਟ ਹੀ ਖਤਮ ਹੈ ਜੀ, ਗਟਕਾ ਪੈਣਾ ਸਾਰਾ।
ਅੱਛਾ। ਕਿਆ ਬਾਤ, ਕਿਆ ਬਾਤ ਹੈ।
ਗਟਕਾ ਪੈ ਕੇ ਉਸ ਤੋਂ ਬਾਅਦ PCC work ਹੋਣਾ ਉਹਦੇ ਉੱਤੇ, ਉਸ ਤੋਂ ਬਾਅਦ RCC work ਹੋਣਾ।
ਅੱਛਾ।
ਸਰੀਆ ਵਗੈਰਾ ਕਟਿੰਗ ਕਰਕੇ ਪਾ ਕੇ ਪੂਰਾ ਲੈਂਟਰ ਦੀ ਸਲੈਬ ਬਣਾਉਣੀ ਹੈ 3 ਇੰਚੀ 4 ਇੰਚੀ ਮੋਟੀ।
ਬਿਲਕੁਲ, ਮਤਲਬ ਸਲਾਬ ਦੀ ਟੈਨਸ਼ਨ ਹੀ ਖਤਮ ਹੈ।
ਉਸ ਤੋਂ ਬਾਅਦ ਹੀ ਨਿਓ ਸ਼ੁਰੂ ਹੋਊਗੀ ਆਪਣੀ। ਫਿਰ
ਸਲਾਬ ਦੀ ਵੀ ਟੈਨਸ਼ਨ ਖਤਮ ਹੈ ਦੋਸਤੋ, ਮਜ਼ਬੂਤੀ ਪੂਰੀ ਬਣ ਜਾਣੀ ਥੱਲੋਂ।
ਮੈਂ ਕਿਹਾ ਉਸ ਤੋਂ ਬਾਅਦ ਜਦੋਂ ਨਿਓ ਚੱਕਤੀ ਜੀ ਆਪਾਂ, ਉਦੋਂ ਭਰਤ ਪਾਉਣ ਤੋਂ ਪਹਿਲਾਂ ਸਾਰੀ ਵਿੱਚੋਂ ਡੋਗਾ ਟੀਪ ਪਲਸਤਰ ਹੋਣੀ ਹੈ।
ਅੱਛਾ।
ਪਲਸਤਰ ਹੋ ਕੇ ਫੇਰ ਭਰਤ ਪਊਗੀ, ਫੇਰ ਉੱਤੇ ਸਟਰਕਚਰ ਸ਼ੁਰੂ ਹੋਊਗਾ। ਓਨਾ ਚਿਰ ਸਟਰਕਚਰ ਨਹੀਂ ਸ਼ੁਰੂ ਹੁੰਦਾ ਸਾਡਾ।
ਤਾਂ ਕਹਿੰਦਾ ਉਹਨਾਂ ਕੰਮ ਪੱਕਾ ਕਰਕੇ ਦਿੱਤਾ ਜਾਂਦਾ, ਕੱਚਾ ਕੰਮ ਨਹੀਂ ਹੁੰਦਾ ਗਾ।
ਸੋਲਿਡ ਕੰਮ ਸੋਲਿਡ ਕੰਮ ਹੈ ਜੀ, ਸੋਲਿਡ ਕੰਮ ਹੈ।
ਤੇ ਇੱਕ ਭਾਜੀ, ਇੱਕ ਪਾਣੀ ਦਾ ਆਪਾਂ ਗੱਲ ਪ੍ਰਬੰਧ ਦੀ ਕਰ ਰਹੇ ਸੀਗੇ ਵੀ ਜਿਵੇਂ ਪਾਣੀ ਪੂਣੀ ਦਾ ਵੀ ਪ੍ਰਬੰਧ।
ਪਾਣੀ ਦੇ ਵਿੱਚ ਭਾਜੀ ਇਦਾਂ ਹੁੰਦਾ ਜੀ, ਦੇਖੋ ਮੱਛੀ ਮੋਟਰ ਆਪਣੀ ਲੱਗ ਜਾਂਦੀ ਹੈ ਸਾਈਡ ਦੇ ਉੱਤੇ, ਠੀਕ ਹੈ। ਅਸੀਂ ਜਿਹੜੀ ਮੱਛੀ ਮੋਟਰ ਵੀ ਲਾਉਂਦੇ ਆ ਜੀ, ਉਹ ਘੱਟ ਤੋਂ ਘੱਟ ਅਸੀਂ 100 120 ਦੀ ਲਾਉਂਦੇ ਆ, 60 ਫੁੱਟ ਤੇ ਮੋਟਰ ਲਾਉਂਦੇ ਹੀ ਨਹੀਂ ਜੀ।
ਅੱਛਾ, ਉਹ ਵੀ ਮਤਲਬ ਠੀਕ ਹੈ।
ਚੰਗੀ ਕੁਆਲਿਟੀ ਦੇਖੋ ਭਾਜੀ, ਆਮ ਮੋਟਰ ਲੱਗਦੀ ਹੈ 10,000 ਰੁਪਏ 'ਚ, ਜਿਹੜੀ ਸਾਡੀ 120 ਫੁੱਟ ਦੀ ਮੋਟਰ ਹੈ ਜੀ, ਕਸਟਮਰ ਕਿਤੋਂ ਮਾਰਕੀਟ 'ਚ ਪਤਾ ਕਰ ਲਏ, 18-20 ਹਜ਼ਾਰ ਰੁਪਏ ਤੋਂ ਘੱਟ ਲੱਗਦੀ ਨਹੀਂ।
ਅੱਛਾ।
ਮੋਟਰ ਦੀ ਕੁਆਲਿਟੀ ਚੰਗੀ ਹੋਊਗੀ, ਠੀਕ ਹੈ।
ਅੱਛਾ।
ਦੇਖੋ ਕਲਾਇੰਟ ਨੇ ਸਾਨੂੰ ਬਿਜਲੀ ਪ੍ਰੋਵਾਈਡ ਕਰਕੇ ਦੇਣੀ ਹੈ ਨਾ, ਜੇ ਕਲਾਇੰਟ ਦਾ ਬਿੱਲ ਹੀ ਵੱਧ ਆ ਗਿਆ ਕੋਠੀ ਬਣਾਉਂਦੇ ਬਣਾਉਂਦੇ, ਫਿਰ ਫਾਇਦਾ ਕੀ ਹੋਇਆ?
ਫਿਰ ਫਾਇਦਾ ਕੀ, ਸਹੀ ਗੱਲ ਹੈ।
ਜੇ ਚੰਗੀ ਮੋਟਰ ਲੱਗਿਆ ਹੋਊ, ਚੰਗੀ ਕੁਆਲਿਟੀ ਲੱਗੀ ਹੋਊ, ਅਗਲੇ ਨੂੰ ਮਹਿਸੂਸ ਹੀ ਨਾ ਹੋਵੇ ਵੀ ਤੁਹਾਡਾ ਬਿਜਲੀ ਦਾ ਬਿੱਲ ਆਇਆ। ਮੇਰੀ ਤੁਸੀਂ ਗੱਲ ਸਮਝੋ ਜੀ, 2-4 ਹਜ਼ਾਰ ਰੁਪਇਆ ਅਗਲੇ ਨੂੰ ਮਹਿਸੂਸ ਹੀ ਨਹੀਂ ਹੁੰਦਾ।
ਸਹੀ ਗੱਲ ਹੈ, ਸਹੀ ਗੱਲ ਹੈ।
ਕਈ ਠੇਕੇਦਾਰ ਕੀ ਕਰਦੇ, ਸਸਤੀਆਂ ਮੋਟਰਾਂ ਪਾ ਜਾਂਦੇ ਆ, ਉਹ ਜਿੰਨੇ ਦੀ ਮੋਟਰ ਨਹੀਂ ਹੁੰਦੀ ਉਸ ਤੋਂ ਵੱਧ ਬਿਜਲੀ ਦਾ ਬਿੱਲ ਆ ਜਾਂਦਾ।
ਬਿਲਕੁਲ ਬਿਲਕੁਲ, ਤਾਂ ਇਹੋ ਜਿਹੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਧਿਆਨ ਰੱਖਿਆ ਜਾਂਦਾ, ਕਹਿਣ ਦਾ ਮਤਲਬ ਹਨਾ।
ਸਾਰੀ ਇਕੱਲੀ ਇਕੱਲੀ ਚੀਜ਼ ਦਾ।
ਕੱਲੀ ਕੱਲੀ ਚੀਜ਼ ਆ ਤੇ ਥੋਡੀ ਬਚਤ ਵੀ ਬਹੁਤ ਹੋ ਜਾਂਦੀ ਭਾਜੀ ਇੱਥੇ, ਜੇ ਆਪਾਂ ਦੇਖੀਏ ਨਾ, ਬਚ ਜਾਂਦਾ ਪੈਸਾ।
ਭਾਜੀ ਦੇਖੋ ਕੀ ਹੁੰਦਾ ਨਾ, ਚੰਗੀ ਚੀਜ਼ ਖਰਚਾਂਗੇ ਨਾ, ਪੈਸੇ ਲੱਗਣਗੇ। ਜੇ ਮੰਨ ਲਓ ਸਪੋਜ਼ ਆਪਾਂ ਕੋਈ ਵੀ ਚੰਗੀ ਚੀਜ਼ ਨੂੰ ਲੈ ਕੇ ਚੱਲਦੇ ਆ ਤਾਂ ਉਹਦੇ ਤੇ 2 ਰੁਪਏ ਵੱਧ ਲੱਗਦੇ ਆ, ਤੇ ਕਸਟਮਰ ਕੀ ਸੋਚ ਜਾਂਦਾ, ਠੇਕੇਦਾਰ ਹੋਰ ਉਦੋਂ ਵੱਧ ਸੋਚ ਜਾਂਦਾ ਵੀ ਯਾਰ ਆਪਾਂ ਸਸਤੇ ਤੋਂ ਸਸਤਾ ਲਾ ਦਈਏ। ਹੁਣ ਅਸੀਂ ਦੇਖੋ ਸੀਮਟ ਵੀ ਨਵੋਕੋ ਦਾ ਯੂਜ਼ ਕਰਦੇ ਆ, ਡਿਊਰਾਗਾਰਡ। ਸਭ ਤੋਂ ਘੱਟ ਫਲਾਈ ਐਸ਼ ਹੈ ਜੀ ਇਹਦੇ ਵਿੱਚ, ਟੌਪ ਦੀ ਕੁਆਲਿਟੀ ਦਾ ਸੀਮਟ ਹੈ ਜੀ। ਜਿਹੜਾ ਲੈਂਟਰ ਦੇ ਵਿੱਚ ਯੂਜ਼ ਹੋਣਾ ਉਹ ਮਾਈਕਰੋ ਫਾਈਬਰ ਸੀਮਟ ਯੂਜ਼ ਹੋਣਾ ਇਸੇ ਕੰਪਨੀ ਦਾ, ਸਭ ਟੌਪ ਕੁਆਲਿਟੀ। ਰੇਤਾ ਜਿਹੜਾ ਉਹ ਕਰਨਾਲ ਦਾ, ਆਨੰਦਪੁਰ ਸਾਹਿਬ ਦਾ, ਠੀਕ ਹੈ, ਗਟਕਾ ਵਗੈਰਾ, ਬਜਰੀ ਵਗੈਰਾ, ਸਾਰੀ ਅੱਛੀ ਕੁਆਲਿਟੀ ਯੂਜ਼ ਕਰਨੀ ਹੈ। ਕੋਈ ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਕਰਨਾ।
ਤੇ ਭਾਜੀ ਆਪਣਾ ਆਫਿਸ ਕਿੱਥੇ ਆ, ਪ੍ਰੋਪਰ ਐਡਰੈਸ ਕਿੱਥੇ?
ਆਫੀਸ਼ੀਅਲੀ ਐਡਰੈਸ ਭਾਜੀ ਜਿਹੜਾ ਆਪਣਾ ਹੈਗਾ ਜੀ, ਨੀਅਰ ਬਾਏ ਡਾਕਟਰ ਮੇਲਾ ਰਾਮ, ਸੰਤਪੁਰਾ ਰੋਡ, ਫਸਟ ਫਲੋਰ, ਸੂਰਜਗਿਰੀ ਮੰਦਿਰ, ਬਠਿੰਡਾ।
ਤਾਂ ਬਿਲਕੁਲ ਦੋਸਤੋ, ਬਾਕੀ ਜੇ ਐਡਰੈਸ ਦਾ ਫਿਰ ਵੀ ਨਹੀਂ ਪਤਾ ਲੱਗ ਰਿਹਾ, ਲੋਕੇਸ਼ਨ ਦਾ ਲਿੰਕ ਵੀ ਉੱਪਰ ਪਾ ਦਾਂਗੇ। ਕੋਈ ਗੱਲਬਾਤ ਕਰਨੀ ਹੈ ਤੇ ਕਾਲ ਤੇ ਗੱਲ ਕਰਨੀ ਹੈ, ਤੁਸੀਂ ਸਕਰੀਨ ਦੇ ਉੱਤੇ ਫੋਨ ਨੰਬਰ ਲੱਗਿਆ ਹੋਇਆ, ਉਸ ਤੇ ਕਰ ਲਿਓ।